ਵਿਦੇਸ਼ੋਂ ਛੁੱਟੀ ਤੇ ਆਇਆ ਇੱਕ ਨੌਜਵਾਨ ਜਦ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲ ਕੇ ਖੇਤਾਂ ਦੇ ਵਿੱਚ ਕੰਮ ਕਰਵਾ ਰਿਹਾ ਹੁੰਦਾ ਹੈ ਤੇ ਇਸ ਦੌਰਾਨ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਦੱਸਦੇ ਕਿ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਧਾਰੀਵਾਲ 'ਚ ਵਾਪਰਦੀ ਹੈ, ਜਿੱਥੇ ਕਿ ਮਲਕੀਤ ਸਿੰਘ ਜੋ ਕਿ ਇਟਲੀ 'ਚ ਰਹਿੰਦਾ ਸੀ ਤੇ ਛੁੱਟੀ ਤੇ ਘਰ ਆਇਆ ਹੋਇਆ ਸੀ। ਇਸ ਦੌਰਾਨ ਉਹ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕਰ ਰਿਹਾ ਸੀ, ਜਿੱਥੇ ਕਿ ਆਪਣੇ ਦੋਸਤ ਤੇ ਆਪਣੇ ਪਿਤਾ ਦੇ ਨਾਲ ਮਿਲ ਕੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਪਿੰਡ ਦਾ ਇੱਕ ਵਿਅਕਤੀ ਆਉਂਦਾ ਹੈ ਆਪਣੇ ਸਾਥੀ ਦੇ ਨਾਲ ਤੇ ਉਸ ਵੱਲੋਂ ਉੱਥੇ ਆ ਕੇ ਮਲਕੀਤ ਨੂੰ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਦੱਸਦੇ ਕਿ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਇਸ ਸਾਰੀ ਘਟਨਾ ਬਾਰੇ ਦੱਸਿਆ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਮਲਕੀਤ ਸਿੰਘ ਇਟਲੀ 'ਚ ਆਪਣਾ ਕੰਮ ਕਰਦਾ ਸੀ, ਰੋਜ਼ਗਾਰ ਲਈ ਗਿਆ ਸੀ ਤੇ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਦੇ ਕੰਮ 'ਚ ਹਿੱਸਾ ਪਾਉਣ ਦੇ ਲਈ ਪੰਜਾਬ ਆਇਆ ਹੋਇਆ ਸੀ। ਗੋਲੀਆਂ ਲੱਗਣ ਤੋਂ ਬਾਅਦ ਮਲਕੀਤ ਨੇ ਉਹਨਾਂ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਸ ਨੂੰ ਵਿਕਰਮ ਨੇ ਗੋਲੀਆਂ ਮਾਰੀਆਂ ਨੇ, ਉਸ ਨੂੰ ਬਚਾ ਲਓ। ਜਿਸ ਦੇ ਇਹ ਸ਼ਬਦ ਸੁਣ ਕੇ ਹੀ ਪਰਿਵਾਰ ਦੇ ਪੈਰਾਂ ਹੇਠੋਂ ਤਾਂ ਪਹਿਲਾਂ ਜ਼ਮੀਨ ਖਿਸਕ ਜਾਂਦੀ ਹੈ। ਪਰਿਵਾਰਕ ਮੈਂਬਰ ਤੁਰੰਤ ਮੌਕੇ ਤੇ ਪਹੁੰਚਦੇ ਨੇ ਤੇ ਮਲਕੀਤ ਨੂੰ ਜਦ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਮਲਕੀਤ ਸਿੰਘ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਵਿਕਰਮ, ਜਿਸ ਨੇ ਕਿ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਪਿੰਡ ਦੇ ਵਿੱਚ ਪਹਿਲਾਂ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਵਿਕਰਮ ਜੋ ਕਿ ਪਹਿਲਾਂ ਵੀ ਬੰਬ ਧਮਾਕੇ ਦੇ ਮਾਮਲੇ 'ਚ ਨਾਮਜ਼ਦ ਰਹਿ ਚੁੱਕਾ ਹੈ, ਜ਼ਮਾਨਤ ਤੇ ਪਿੰਡ ਆਇਆ ਹੋਇਆ ਹੈ ਤੇ ਇਸ ਵੇਲੇ ਪਿੰਡ ਦੇ ਵਿੱਚ ਖੌਫ ਪੈਦਾ ਕਰ ਰਿਹਾ ਹੈ। ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਵੀ ਨਹੀਂ ਸੀ, ਪਰ ਫਿਰ ਵੀ ਉਸ ਵੱਲੋਂ ਉਸ ਦੇ ਇਸ ਲੜਕੇ ਨੂੰ, ਮਲਕੀਤ ਸਿੰਘ ਦਾ ਕਤਲ ਕੀਤਾ ਗਿਆ, ਜੋ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਉਹਨਾਂ ਨੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਵਿਕਰਮ ਤੇ ਉਸਦੇ ਸਾਥੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ, ਮੇਰਾ ਪਿੰਡ ਧਾਰੀ ਵਾਲਾ, ਮੇਰਾ ਤਾਇਆ ਜੀ ਦਾ ਲੜਕਾ ਹੈ। ਮੈਂ ਜਦੋਂ ਰਾਤ ਆਇਆ ਡਿਊਟੀ ਤੋਂ, ਮੈਨੂੰ ਉਸ ਟਾਈਮ ਪਤਾ ਲੱਗਾ ਵੀ ਉਹਨੂੰ ਕੋਈ ਗੋਲੀਆਂ ਮਾਰ ਗਿਆ। ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦੇ ਪੂਰਾ ਸਰੀਰ ਜਿਹੜਾ ਛਣਨੀ ਛਣਨੀ ਹੋਇਆ ਸੀ। ਇੱਕ ਇੱਥੇ ਦਿਮਾਗ 'ਚ ਮਰੀ ਆ, ਇੱਕ ਇੱਥੇ ਗਲੇ 'ਚ ਮਰੀ ਹੈ ਗੋਲੀ। ਜਦੋਂ ਉਹਨੂੰ ਹਸਪੀਟਲ ਖੜਿਆ, ਰਾਹ ਜਾਂਦੇ ਉਹਦੀ ਡੈਥ ਹੋ ਗਈ ਹੈ। ਸਰ, ਅੱਗੇ ਵੀ ਇਹ ਬੰਬ ਧਮਾਕੇ ਜਿਹੇ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਹੀ ਇਹਦਾ ਲਈ ਗਿਆ ਵੀ ਮੈਨੂੰ ਵਿਕਰਮ ਨੇ ਮਾਰਤਾ।
ਨਾਲੇ ਡੈਡੀ ਨੇ ਆਪ ਵੇਖਿਆ, ਡੈਡੀ ਵੀ।
ਡੈਡੀ ਵੀ ਜਾਂਦਾ, ਤਾਇਆ ਜੀ ਸਾਡਾ ਗਿਆ, ਉਹਦਾ ਵੀ ਨਾਂ ਆਖਣ ਦੇ ਵੀ ਮੈਨੂੰ ਵਿਕਰਮ ਨੇ ਮਾਰਿਆ, ਮੈਨੂੰ ਬਚਾ ਲਓ ਕਿਸੇ ਤਰੀਕੇ ਨਾਲ। ਘਰ ਵਾਲੀ ਨੂੰ ਫੋਨ ਲਾਇਆ, ਉਹਨੂੰ ਵੀ ਇਹੋ ਨਾਂ ਦਿੱਤਾ ਵੀ ਮੈਨੂੰ ਵਿਕਰਮ ਨੇ ਗੋਲੀਆਂ ਮਾਰਤੀਆਂ। ਉਹ ਸਰ ਰਾਤ ਦਿਨ ਹੀ ਇੱਥੇ ਤੁਰਿਆ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ। ਹੁਣ ਵੀ ਉਹ ਪੂਰਾ ਗਲੀਆਂ ਦੇ ਵਿੱਚ ਟੋਰ ਨਾਲ ਤੁਰਿਆ ਫਿਰਨ ਡਿਆ। ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਉੱਤੇ। ਸਾਨੂੰ ਇਨਸਾਫ ਚਾਹੀਦਾ ਬਸ। ਹੋਰ ਵੀ ਇਹ ਅੱਜ ਇਹ 'ਤੇ ਕਾਂਡ ਕੀਤਾ ਸਾਡੇ ਤਾਇਆ ਜੀ ਦੇ, ਕੱਲ੍ਹ ਨੂੰ ਕਿਸੇ ਦੂਜੇ ਲੜਕੇ ਦੇ ਵੀ ਇਹ ਫਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਤੇ।
ਭਾਈ, ਕੋਈ ਪੁਰਾਣੀ ਲਾੜ
ਕੋਈ ਸਾਡੇ ਨਾਲ ਰੰਜਨ ਨਹੀਂ, ਸਾਡੇ ਗਵਾਂਢੀ ਹੈ, ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ, ਨਾ ਕੋਈ ਪੈਲੀ ਜ਼ਮੀਨ ਲੱਗਦੀ ਸਾਡੀ, ਕੋਈ ਗੱਲਬਾਤ ਨਹੀਂ ਇਹੋ ਜੀ।
ਕੀ ਦੱਸਿਆ ਉਹਨਾਂ ਨੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ?
ਉਹ ਦੋ ਹੀ ਦੱਸਣ ਦੇ ਵੀ ਦੋ ਹੀ ਆ, ਦੋ ਜਣੇ ਆਏ ਆ।
ਭਾਜੀ, ਕਿਹੜੇ ਕਿਹੜੇ ਹਥਿਆਰ ਤੇ ਕਿੰਨੀਆਂ ਕੁ ਗੋਲੀਆਂ ਲਗਭਗ ਚਲਾਈਆਂ?
ਇਹ ਰਿਵਾਲਵਰ ਇਹਨਾਂ ਦੋ ਹੀ ਇਹਨਾਂ ਦੇ ਕੋਲ, ਇਹਨਾਂ ਨੇ 12 ਗੋਲੀਆਂ ਚਲਾਈਆਂ, ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਉਹ ਬਰਾਮਦ ਕੀਤੇ ਆ ਰਾਤ। ਉਹਨਾਂ ਦੇ ਕੋਲ ਆ ਇਸ ਟਾਈਮ ਪੁਲਿਸ ਕੋਲ।
ਜਿਹੜਾ ਤੁਹਾਡਾ ਭਰਾ ਸੀ, ਚਾਚੇ ਦਾ ਪੁੱਤ ਮਲਕੀਤ, ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀਗਾ ਜੀ?
ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਇਟਲੀ ਤੇ, ਪੱਕਾ ਜੰਪਲ ਹੈ ਇਟਲੀ ਦਾ। ਉੱਥੋਂ ਹੁਣ ਆਇਆ ਸੀ ਤੇ ਉਹ ਫਿਰ ਆਪਣੇ ਫਾਦਰ ਜੀ ਰਾਸਾਂ ਸੀ, ਰਿਹਾਇਸ਼ ਉਹਦੀ ਰਾਸਾਂ ਦੀ, ਇੱਥੇ ਵੀ ਨਹੀਂ ਰਹਿੰਦਾ। ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਬਜਾਉਣ ਦਾ ਆਇਆ ਰਾਤ ਨੂੰ, ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ। ਉਹ ਦਿਨੇ ਆਉਂਦਾ, ਰਾਤ ਨੂੰ ਉੱਥੇ ਘਰ ਚਲ ਜਾਂਦਾ ਸੀ। ਬਸ ਉਹ ਇੱਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪੈਰਵਾਈ ਕੀਤੀ, ਕੀ ਉਹ ਕੋਲ ਮੰਗਿਆ, ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ। ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ। ਹੋਰ ਅਸੀਂ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ, ਹੋਰ ਸਾਡੇ ਕੋਈ ਮੰਗ ਨਹੀਂ ਸਾਨੂੰ।
ਕੀ ਮੰਗ ਕਰਦੇ ਹੋ ਏਡਾ ਵੱਡਾ?
ਇਹੋ ਜਿਹੇ ਬੰਦੇ ਦਾ ਪਿੰਡ 'ਚ ਰਹਿਣਾ ਜਿਹੜਾ ਨਹੀਂ ਚਾਹੀਦਾ। ਇਹ ਕੱਲ੍ਹ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨਬਾਜ਼ੀ ਕਰੂਗਾ, ਕਿਸੇ ਨੂੰ ਹੋਰ ਵੀ ਕਤਲ ਕਰ ਸਕਦਾ। ਉਹਦਾ ਹੱਥ ਖੁੱਲ੍ਹਾ, ਹੁਣ ਉਹ ਗੈਂਗਸਟਰਾਂ ਨਾਲ ਰਲਿਆ ਹੋਇਆ ਹੈ। ਬਸ ਇਹੀ ਮੰਗ ਕਰਦੇ ਵੀ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ।
ਸਰ, ਜਿਹੜਾ ਥਾਣਾ ਤੁਹਾਡੇ ਰਾਜਾ ਸਾਂਸੀ ਅਧੀਨ ਪਿੰਡ ਧਾਰੀਵਾਲ ਚ ਕਤਲ ਹੋਇਆ ਇੱਕ ਨੌਜਵਾਨ ਦਾ, ਕੀ ਮਾਮਲਾ ਸਰ?
ਕੱਲ ਕਰੀਬ 7 ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਹੈ, ਆਪਣੇ ਖੇਤਾਂ 'ਚ ਕਣਕ ਦੀ ਬਿਜਾਈ ਕਰ ਰਿਹਾ ਸੀ। ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ, ਜਿਹਦੀ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਇੱਕ ਅਣਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ ਤੇ ਤਫਤੀਸ਼ ਜਾਰੀ ਹੈ।
ਸਰ, ਵਿਕਰਮ ਸਿੰਘ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਹਾਂ, ਪਹਿਲਾਂ ਵੀ ਹੈਗਾ ਜੀ ਮੁਕੱਦਮਾ ਦਰਜ।
ਕਿਹੜਾ ਮਾਮਲਾ ਦਰਜ ਹੈ ਜੀ?
ਪੂਰੀ ਡਿਟੇਲ ਨਹੀਂ ਮੇਰੇ ਕੋਲ ਹੈਗੀ, ਪਰ ਇੰਨਾ ਮੈਨੂੰ ਪਤਾ ਜੀ ਉੱਤੇ ਕੋਈ ਮੁਕੱਦਮਾ ਦਰਜ ਹੈਗਾ ਵਾ ਨਿਰੰਕਾਰੀ ਕਾਂਡ ਦਾ।
ਸਰ, ਇਹ ਜਿਹੜਾ ਆ ਘਟਨਾ, ਕੋਈ ਇਹਨਾਂ ਦੀ ਸਿਆਸੀ ਰੰਜਿਸ਼ ਸੀ, ਕੋਈ ਜ਼ਮੀਨ ਦਾ ਝਗੜਾ ਸੀ, ਕੀ ਮਾਮਲਾ ਸਰ?
ਬਸ ਇਹਨਾਂ ਦੇ ਕਹਿਣ ਮੁਤਾਬਕ 2-3 ਦਿਨ ਪਹਿਲਾਂ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਸੀ ਆਪਸ ਵਿੱਚ।
ਸਰ, ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੇ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ?
ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ, ਕੋਈ 10-12 ਗੋਲੀਆਂ ਨੇ ਵੱਜੀਆਂ।
ਸਰ, ਕਿੰਨੇ ਬੰਦੇ ਸੀਗੇ?
ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ।
ਸਰ, ਹੁਣ ਤੱਕ ਦੋਸ਼ੀ ਕੋਈ ਗ੍ਰਿਫਤਾਰ ਹੋਇਆ ਜੀ?
ਨਹੀਂ, ਅਜੇ ਨਹੀਂ ਹੋਇਆ ਜੀ, ਬਸ ਤਫਤੀਸ਼ ਜਾਰੀ ਹੈ ਜੀ।
ਮੇਰਾ ਨਾਂ ਪਲਵਿੰਦਰ ਕੌਰ ਆ।
ਹਾਂਜੀ।
ਮਲਕੀਤ ਮੇਰਾ ਭਰਾ ਆ।
ਹਾਂਜੀ।
ਇਟਲੀ ਤੋਂ ਛੁੱਟੀ ਆਇਆ ਸੀਗਾ। ਘਰ ਹੀ ਮਿਸਤਰੀ ਲਾਏ, ਇੱਥੇ ਕੰਮ ਕਰਾਉਂਦਾ ਸੀ। ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ। ਡੈਡੀ ਨਾਲ ਕਣਕ ਬਜਾਉਣ ਡਿਆ ਉੱਥੇ ਡੈਡੀ ਸਾਹਮਣੇ ਮੇਰਾ ਉੱਥੇ ਛੱਟਾ ਦੇਣ ਡਿਆ, ਨਾਲ ਉਹ ਲਾਗੇ ਕੰਮ ਕਰਨ ਡਿਆ ਸੁਖਬੀਰ ਮੁੰਡਾ ਨਾਲ ਉਹਦੇ।
ਜੀ।
ਬਿਕਰਮ ਹੁਣੀ ਉੱਥੇ ਆਏ ਆ, ਉਹਨਾਂ ਗੋਲੀਆਂ ਮਾਰਤੀਆਂ ਉਹਨੂੰ। ਉਹਦੇ ਅੰਨ੍ਹੇਵਾਹ ਹੀ ਗੋਲੀਆਂ ਚਲਾਈਆਂ ਮੇਰੇ ਭਰਾ ਤੇ। ਮੇਰਾ ਭਰਾ ਉੱਥੇ ਡਿੱਗ ਪਿਆ।
ਹਾਂਜੀ।
ਇਹਨਾਂ ਨੇ ਫੜਿਆ ਤਾਂ ਉਹਨੇ ਦਵਾ ਦਵਾ ਆਪਣੀ ਘਰਦੀ ਨੂੰ ਫੋਨ ਲਾਇਆ। ਕਹਿੰਦਾ ਮੈਨੂੰ ਵੀ ਬਚਾ ਲਾ ਅਰਸ਼, ਮੈਨੂੰ ਬਿਕਰਮ ਤੇ ਗੋਲੀਆਂ ਮਾਰ ਕੇ ਆਈ ਉਹ ਹੈ। ਉਹਨੇ ਫਿਰ ਇਹਨਾਂ ਕਹਿ ਕੇ ਫੋਨ ਕੱਟਿਆ, ਉਹਨੇ ਫਿਰ ਫੋਨ ਲਾ ਲਿਆ। ਕਹਿੰਦਾ ਬਾਗੇ ਨੂੰ, ਹਾਏ ਮੇਰੇ ਭਰਾ ਨੇ ਚਾਚੇ ਤਾਏ ਦੇ ਮੁੰਡੇ ਬਾਗੇ ਪ੍ਰੀਤ ਨੂੰ, ਉਹਨੂੰ ਫੋਨ ਲਾ ਦੇ ਪਹਿਲਾਂ, ਉਹਨਾਂ ਪਹਿਲਾਂ ਆ ਜਾਣਾ, ਤੂੰ ਲੇਟ ਹੋ ਜਾਣਾ। ਹਾਏ ਉਹ ਬਸ ਇਹ ਆ ਕੇ ਗੱਡੀਆਂ 'ਚ ਪਾ ਕੇ ਲੈ ਗਏ ਆ ਮੈਨੂੰ। ਮੇਰਾ ਭਰਾ ਜਾਂਦਿਆਂ ਨੂੰ ਮੁੱਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ।
ਭੈਣ ਜੀ, ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲਾਗ ਡਾਟ ਸੀ, ਕੋਈ ਦੁਸ਼ਮਣੀ ਸੀ ਤੁਹਾਡੀ ਪੁਰਾਣੀ ਜੀ ਕੋਈ?
ਨਹੀਂ, ਕੋਈ ਦੁਸ਼ਮਣੀ ਨਹੀਂ। ਮੇਰੇ ਭਰਾ ਨੇ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ।
ਹੈ ਹੀ ਨਹੀਂ ਆ। ਸਾਡੀ ਦੁਸ਼ਮਣੀ ਕਿਸੇ ਨਾਲ ਹੈ ਹੀ ਨਹੀਂ।
ਮਾੜੀ ਮੋਟੀ ਕੋਈ ਬਾਹਰ ਰੰਜਿਸ਼ ਹੋਊ ਤੇ ਮਾੜਾ ਕੋਈ ਗੱਲ ਹੋਈ ਹੋਊਗੀ, ਜੇ ਮੈਨੂੰ ਤੇ ਪਤਾ ਨਹੀਂ ਕਿਸੇ ਗੱਲ ਦਾ, ਇਹ ਤੇ ਉਹਨੂੰ ਪਤਾ ਹੋਊ, ਕੋਈ ਮਾੜੀ ਮੋਟੀ ਗੱਲ ਹੋਊਗੀ। ਪਰ ਉਹ ਕਦੀ ਕਿਸੇ ਨੂੰ ਫਿੱਟੇ ਮੂੰਹ ਨਹੀਂ ਸੀ ਕਹਿੰਦਾ, ਕਦੇ ਨਹੀਂ। ਕਿਸੇ ਕੋਈ ਇੱਕ ਜਣਾ ਹੀ ਕਹਿ ਦੇ ਕਿ ਮੇਰੇ ਨਾਲ ਲੜਿਆ।
ਉਹ ਤਾਂ ਭੋਲਾ ਹੀ ਬਹੁਤ ਸੀ।
ਮੇਰਾ ਭਰਾ ਕਿਸੇ ਨਾਲ ਲੜਦਾ ਨਹੀਂ ਸੀ। ਇਹ ਬਿਕਰਮ, ਇਹਦਾ ਬੇੜਾ ਬਹਿ ਗਿਆ। ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀਗਾ, ਇਹ ਫੇਰ ਬਾਹਰ ਆ ਗਿਆ। ਆ ਕੇ ਇਹਨੇ ਆ ਸਾਡੇ ਘਰ ਤੇ ਕਾਂਡ ਕਰਤਾ। ਇਹ ਗੈਂਗਸਟਰ ਬਣਿਆ ਆ, ਇਹ ਗੈਂਗਸਟਰ ਬਣਿਆ, ਇਹ ਘਰ ਉਜਾੜ ਗਿਆ।
ਉਹਨਾਂ ਦੀ ਜ਼ਮੀਨ ਵੀ ਲੱਗ ਗਈ ਸੀ ਕਿਤੇ ਜੀ?
ਨਹੀਂ, ਜ਼ਮੀਨ ਤੇ ਦੂਰ ਆ।
ਨਹੀਂ, ਉਹਨਾਂ ਦੀ ਇੱਧਰ ਨਹੀਂ ਆ, ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਣ ਦੇਣ।
ਭੈਣ ਜੀ, ਕਿੰਨੇ ਕੁ ਬੰਦੇ ਪਤਾ ਲੱਗਾ ਦੱਸਿਆ ਹੋਣਾ ਉਹਨਾਂ ਨੇ?
ਦੋ ਜਣੇ ਉਹਨੇ ਕਿਹਾ ਸੀ, ਇੱਕ ਦਾ ਤੇ ਉਹਨੂੰ ਪਛਾਣ ਹੀ ਨਾ ਉਹਨੇ ਕਹਿੰਦਾ ਵਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਸੀ। ਬਸ ਉਹਦਾ ਨਾਲ ਉਹਦੇ।
ਭੈਣ ਜੀ, ਕੀ ਮੰਗ ਕਰਦੇ ਹੋ ਤੁਸੀਂ ਹੁਣ?
ਹਾਏ, ਸਾਨੂੰ ਇਨਸਾਫ ਚਾਹੀਦਾ, ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਉਹਦੇ ਫਾਂਸੀ ਦੀ ਸਜ਼ਾ ਚਾਹੀਦੀ ਆ। ਉਹਦੇ ਟੱਬਰ ਨੂੰ ਵੀ, ਜਿਨ੍ਹਾਂ ਨੇ ਉਹਦੀਆਂ ਜ਼ਮਾਨਤਾਂ ਕਰਾ ਕੇ ਨਾ ਉਹਨੂੰ ਬੰਬ ਧਮਾਕੇ ਚੋਂ ਕਢਾ ਕੇ ਲਿਆਏ ਵੀ ਇਹ ਬੇਗੁਨਾਹ ਆ। ਇੱਥੇ ਸੜਕ ਚੌੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ। ਮੇਰੇ ਭਰਾ ਨੂੰ ਵੀ ਉਹਨੇ ਇੰਨੀਆਂ ਗੋਲੀਆਂ ਮਾਰੀਆਂ, ਉਹਦੇ ਕਿੰਨੀਆਂ ਗੋਲੀਆਂ ਵੱਜੀਆਂ, ਉਹਦੇ ਇੱਥੇ ਵੱਜੀਆਂ, ਮੈਂ ਅੱਖੀਂ ਵੇਖ ਕੇ ਆਈ, ਉਹਦੇ ਲੱਕ 'ਚ ਵੱਜੀਆਂ। ਭੱਜਦੇ ਨੂੰ ਵੀ ਉਹਨੇ ਗੋਲੀਆਂ ਮਾਰਤੀਆਂ। ਉਹਨੇ ਨੂੰ ਜੇ ਗਵਾਹੀ ਦੇਣ ਜੋਗਾ ਨਹੀਂ ਛੱਡਣਾ, ਉਹਨੇ ਤਾਂ ਇੰਨੀਆਂ ਮਾਰੀਆਂ ਵੀ ਮੌਕੇ ਤੇ ਮਰ ਜੇ, ਕਿਸੇ ਨੂੰ ਦੱਸ ਨਾ ਸਕੇ।
ਹਾਏ, ਬੰਬ ਧਮਾਕਾ ਵੀ ਉਹਨੇ ਇਹਨਾਂ ਦਿਨਾਂ 'ਚ ਹੀ ਕੀਤਾ ਸੀ। ਕਣਕਾਂ ਹੀ ਬੀਜਦੇ ਆ, ਆਪ ਕਣਕ ਬੀਜਦਾ ਸੀ ਉਦੋਂ, ਜਦੋਂ ਬੰਬ ਧਮਾਕਾ ਕਰਕੇ ਆ ਕੇ ਫਿਰ ਕਣਕ ਬੀਜਣ ਡਿਆ ਪਿਆ ਸੀ। ਉਹੀ ਕੰਮ ਇਹਨੇ ਮੇਰੇ ਭਰਾ ਨਾਲ ਕਰਤਾ। ਮੇਰੇ ਭਰਾ ਨੇ ਬਸ ਬੁੱਧਵਾਰ ਜਾਣਾ ਸੀ ਵਾਪਸ। ਅਸੀਂ ਤਿੰਨ ਭੈਣ ਭਰਾ ਵਾਂ। ਇਹ ਦੋਵੇਂ ਭਰਾ ਮੇਰੇ ਤੋਂ ਵੱਡੇ, ਇੱਕ 2 ਸਾਲ ਵੱਡਾ, ਇੱਕ 4 ਸਾਲ। ਮਲਕੀਤ ਮੇਰੇ ਤੋਂ 2 ਸਾਲ ਵੱਡਾ ਸੀ। 42 ਸਾਲ ਉਮਰ ਇਹਦੀ ਸਾਰੀ।
ਬੱਚੇ ਕਿੰਨੇ ਮਲਕੀਤ ਦੇ ਜੀ?
ਹਾਂ, ਇੱਕ ਬੇਟਾ ਇੱਕ ਬੇਟੀ ਆ। ਬੇਟਾ ਛੋਟਾ ਆ, ਬੇਟੀ ਵੱਡੀ ਆ। ਅਸੀਂ ਬਸ ਇਹੋ ਮੰਗ ਕਰਦੇ ਹਾਂ ਵੀ ਜੇ ਜਲਦ ਤੋਂ ਜਲਦ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ, ਬਸ ਇਹਨੂੰ ਫਾਂਸੀ ਤੋਂ ਘੱਟ ਨਾ ਹੋਵੇ। ਉਹ ਬੰਬ ਧਮਾਕੇ 'ਚ ਤਿੰਨ ਮਰੇ ਸੀ, ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ। ਉਹਨਾਂ ਦੇ ਵੀ ਘਰ ਉਜੜੇ ਸੀ, ਉਹਨਾਂ ਦੇ ਵੀ ਘਰ ਉਜੜੇ ਸੀ। ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜੂਗਾ ਮੇਰੇ ਭਰਾ ਦੇ ਨਾਲ।